ਵਧੀਆ ਪਰਿਵਾਰ ਹੈ।
ਬਹੁਤ ਫਸਟ ਕਲਾਸ ਪਰਿਵਾਰ ਹੈ। ਮੇਰੀਆਂ ਨੋਹਾਂ ਨੂੰ 15 15 16 16 ਸਾਲ ਹੋ ਗਏ ਆਈਆਂ ਨੂੰ, ਤੋਂ ਇੱਕੋ ਥਾਂ ਰੋਟੀ ਪਾਣੀ ਸਭ ਕੁਛ ਇੱਕੋ ਥਾਂ ਬਣਾ ਬਣਾ ਕੇ ਦਿੱਤਾ ਹੋਇਆ।
ਜੀ। ਬਿਲਕੁਲ।
ਬਈ ਬੜੇ ਰੂਹ ਖੁਸ਼ ਹੁੰਦੀ ਹੈ ਬਈ ਮਿਹਨਤ ਮੈਂ ਕਰੀ ਹੈ, ਮੇਰੇ ਸਫਲ ਹੋ ਗਈ ਹੈ।
ਜੀ।
ਹਾਂਜੀ।
ਬਿਲਕੁਲ।
ਬਈ ਇਹ ਚੀਜ਼ਾਂ ਮੈਂ ਆਪਣੀ ਜਾਣੀ ਜੇ ਕੋਈ ਕਿਸੇ ਚੀਜ਼ ਦੀ ਵੀ ਲੋੜ ਹੈ, ਉਹ ਆਪੇ ਕਰ ਲੈਂਦੀਆਂ ਨੇ ਲੜਕੀਆਂ।
ਤੁਹਾਨੂੰ ਪਹਿਲਾਂ ਪਿਆਰ ਮਿਲਦਾ ਸਾਰਾ।
ਪਹਿਲਾਂ ਪਿਆਰ ਮਿਲਦਾ ਸਾਰਿਆਂ ਨੂੰ।
ਜੀ।
ਆਪਾਂ ਵੀ ਉਹੋ ਜਿਹਾ ਬੱਚਿਆਂ ਨੂੰ ਪਿਆਰ ਕਰਦੇ ਹਾਂ ਬਈ ਮੈਂ ਕਿੱਥੇ ਲੈ ਕੇ ਜਾਣਾ, ਇਹਨਾਂ ਦਾ ਹੀ ਪਰਿਵਾਰ ਹੈ, ਇਹਨਾਂ ਦਾ ਹੀ ਸਭ ਕੁਛ ਹੈ, ਬਸ ਇਹ ਚੀਜ਼ਾਂ।
ਜੀ। ਅੱਛਾ, ਉਹ ਨਹੀਂ ਤੁਹਾਨੂੰ ਕਹਿੰਦੇ ਵੀ ਹੁਣ ਤੁਸੀਂ ਰੈਸਟ ਕਰੋ, ਆਰਾਮ ਕਰੋ ਘਰੇ, ਗਰਮੀ ਇੰਨੀ ਹੈ, ਨਾ ਤੁਸੀਂ ਪੱਖਾ ਲਾਇਆ ਨਾ ਕੋਈ ਹੋਰ ਸਾਧਨ ਹੈ, ਤੁਸੀਂ ਗਰਮੀ 'ਚ ਬੈਠੇ ਹੋ?
ਨਹੀਂ, ਉਹ ਚੀਜ਼ਾਂ ਬਾਰੇ ਗੱਲ ਇਹ ਹੈ ਜੀ, ਕਹਿੰਦੇ ਕਹਿੰਦੇ ਤਾਂ ਜ਼ਰੂਰ ਸੀਗੇ ਉਹ, ਪਰ ਮੈਂ ਆਪਣੇ ਮੇਰੇ ਮਨ ਨੇ ਕਿਹਾ ਵੀ ਘਰ ਬੈਠੇ ਮੈਂ ਕੀ ਕਰੂੰਗਾ, ਬਈ ਕਿਉਂ ਨਾ ਮੈਂ ਆਪਣੀ ਮਿਹਨਤ ਕਰਾਂ, ਬਈ ਪਬਲਿਕ ਦੀ ਵੀ ਸੇਵਾ ਹੈ ਇਹ 'ਚ।
ਜੀ। ਜੀ।
ਆਪਾਂ ਕੋਈ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਸਾਨੂੰ ਇੰਨੇ ਦੇ ਕੇ ਜਾ, ਨਾ, ਜਿਹੜਾ ਕੁਦਰਤ ਕਰਨੀ ਉਹ ਦੇ ਭਾਈ, ਖੁਸ਼ੀ ਨਾਲ ਮੈਂ ਦੇਣਾ ਦੇ ਜਾ।
ਜੀ ਜੀ ਜੀ।